ਕਿਸਾਨਾਂ ਦੇ ਨਾਲ ਜੁੜੀ ਵੱਡੀ ਖਬਰ ਹੈ। ਦਰਅਸਲ ਗੁਲਾਬੀ ਸੁੰਡੀ ਦੇ ਕਾਰਨ ਕਿਸਾਨਾਂ ਦੀ ਬਹੁਤ ਜ਼ਿਆਦਾ ਫਸਲ ਖਰਾਬ ਹੋ ਰਹੀ ਹੈ, ਜਿਸ ਦੀ ਜਾਂਚ ਦੇ ਲਈ ਹੁਣ ਅਧਿਕਾਰੀ ਪਹੁੰਚੇ ਹੋਏ ਨੇ। ਤਾਂ living India News ਦੀ ਖਬਰ ਦਾ ਵੱਡਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਗੁਲਾਬੀ ਸੁੰਡੀ ਪ੍ਰਭਾਵਿਤ ਖੇਤਾਂ ਦਾ ਜਾਇਜ਼ਾ ਲੈਣ ਦੇ ਵਾਸਤੇ ਅਧਿਕਾਰੀ ਮੌਕੇ ਤੇ ਪਹੁੰਚੇ ਹੋਏ ਨੇ। ਖੇਤੀਬਾੜੀ ਅਧਿਕਾਰੀਆਂ ਦੇ ਵੱਲੋਂ ਜੋ ਖੇਤ ਪ੍ਰਭਾਵਿਤ ਹੋਏ ਨੇ ਗੁਲਾਬੀ ਸੁੰਡੀ ਦੇ ਕਾਰਨ, ਉਹਨਾਂ ਦਾ ਜੋ ਮੁਆਇਨਾ ਹੈ ਉਹ ਕੀਤਾ ਜਾ ਰਿਹਾ ਹੈ। ਸੰਗਰੂਰ ਦੇ ਪਿੰਡ ਦੇ ਵਿੱਚ ਪਹੁੰਚੀ ਹੋਈ ਹੈ ਟੀਮ, ਜਿਨ੍ਹਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਦੀ ਫਸਲ ਜਿਹੜੀ ਉਹ ਖਰਾਬ ਹੋ ਰਹੀ ਹੈ, ਕਿਉਂਕਿ ਬਿਨਾਂ ਪਰਾਲੀ ਨੂੰ ਅੱਗ ਲਗਾਏ ਫਸਲ ਬੀਜੀ ਗਈ ਸੀ। ਗੁਲਾਬੀ ਸੁੰਡੀ ਦੇ ਹਮਲੇ ਤੋਂ ਬਾਅਦ ਜੋ ਫਸਲ ਬੀਜੀ ਗਈ ਉਹ ਖਰਾਬ ਹੋਈ, ਜਿਸ ਤੋਂ ਬਾਅਦ ਲਗਾਤਾਰ ਜੋ ਕਿਸਾਨ ਨੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਖੇਤੀਬਾੜੀ ਵਿਭਾਗ ਦੇ ਜਿਹੜੇ ਨੇ ਉਹ ਅਧਿਕਾਰੀ ਉੱਥੇ ਪਹੁੰਚਣ ਔਰ ਉਹਨਾਂ ਨੂੰ ਮਸਲੇ ਦਾ ਹੱਲ ਦੱਸਣ, ਕਿਉਂਕਿ ਉਹਨਾਂ ਦੇ ਕਾਫੀ ਏਕੜ ਜਿਹੜੀ ਫਸਲ ਹੈ ਉਹ ਖਰਾਬ ਹੋ ਗਈ ਹੈ। ਤਾਂ living India News ਦੀ ਖਬਰ ਦਾ ਇਹ ਵੱਡਾ ਅਸਰ ਹੋਇਆ ਹੈ। ਲਗਾਤਾਰ living India News ਕਿਸਾਨਾਂ ਦੇ ਹੱਕ ਦੇ ਵਿੱਚ ਵੀ ਖੜਾ ਰਹਿੰਦਾ ਹੈ, ਆਵਾਜ਼ ਚੁੱਕਦਾ ਹੈ। ਤਾਂ ਨਸ਼ਰ ਕੀਤੀ ਗਈ ਸੀ ਇਹ ਖਬਰ living India News ਦੇ ਉੱਪਰ, ਤਾਂ ਹੁਣ ਇਸ ਖਬਰ ਦਾ ਅਸਰ ਹੋਇਆ ਹੈ। ਸੰਗਰੂਰ ਦੇ ਪਿੰਡ ਦੇ ਵਿੱਚ ਜਾਇਜ਼ਾ ਲਿਆ ਜਾ ਰਿਹਾ ਹੈ। ਗੁਲਾਬੀ ਸੁੰਡੀ ਪ੍ਰਭਾਵਿਤ ਖੇਤਾਂ ਦਾ ਜਾਇਜ਼ਾ ਲੈਣ ਦੇ ਵਾਸਤੇ ਪਹੁੰਚੇ ਹੋਏ ਨੇ ਅਧਿਕਾਰੀ। ਖੇਤੀਬਾੜੀ ਡਿਪਾਰਟਮੈਂਟ ਦੇ ਜਿਹੜੇ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹ ਪਹੁੰਚੇ ਨੇ। ਵਿੱਕੀ ਭੁੱਲਰ ਮੇਰੇ ਸਹਿਯੋਗੀ ਲਾਈਵ ਜੁੜ ਚੁੱਕੇ ਨੇ, ਉਹਨਾਂ ਦਾ ਰੁਖ ਕਰਾਂਗੇ। ਵਿੱਕੀ, ਕੀ ਕੁਝ ਅਪਡੇਟ ਹੈ? ਕਿਉਂਕਿ ਕਿਸਾਨਾਂ ਦੇ ਵੱਲੋਂ ਵੀ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ ਕਿ ਗੁਲਾਬੀ ਸੁੰਡੀ ਕਾਰਨ ਉਹਨਾਂ ਦੀ ਫਸਲ ਖਰਾਬ ਹੋ ਰਹੀ ਹੈ। ਅਧਿਕਾਰੀਆਂ ਨੂੰ ਕਿਹਾ ਜਾ ਰਿਹਾ ਸੀ ਕਿ ਆ ਕੇ ਖੇਤਾਂ ਦੀ ਜਿਹੜੀ ਜਾਂਚ ਹੈ ਕੀਤੀ ਜਾਵੇ ਔਰ ਮਸਲੇ ਦਾ ਹੱਲ ਕੀਤਾ ਜਾਵੇ। ਕੀ ਕੁਝ ਅਪਡੇਟ ਹੈ?
ਖੇਤਾਂ ਦੇ ਵਿੱਚ ਗੁਲਾਬੀ ਸੁੰਡੀ ਦਾ ਹਮਲਾ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ, ਕਿਸਾਨਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਆ ਰਹੀਆਂ ਸੀ। ਇਸ ਤੋਂ ਪਹਿਲਾਂ ਪੱਟੀਵਾਲ ਖੁਰਦ ਪਿੰਡ ਦੀਆਂ ਤਸਵੀਰਾਂ ਆਪਾਂ ਨੇ ਦਿਖਾਈਆਂ ਸੀ, ਜਿੱਥੇ ਕਿ ਕਿਸਾਨ ਦੀ 3 ਏਕੜ ਫਸਲ ਸੀ ਜਿਹੜੀ ਉਹ ਖਰਾਬ ਹੋਈ ਸੀ। ਉਸ ਤੋਂ ਪਹਿਲਾਂ ਇੱਕ 22 ਏਕੜ ਫਸਲ ਖਰਾਬ ਹੋਈ ਸੀ, ਉਹਨਾਂ ਵੱਲੋਂ ਦੁਬਾਰਾ ਜਿਹੜੀ ਕਣਕ ਦੀ ਬਿਜਾਈ ਕੀਤੀ ਗਈ ਹੈ। ਇਸ ਸਮੇਂ ਅਸੀਂ ਹੁਣ ਘਾਬਦਾ ਪਿੰਡ ਦੇ ਵਿੱਚ ਖੜੇ ਹਾਂ, ਜਿਹੜਾ ਸੰਗਰੂਰ ਬਲਾਕ ਦਾ ਜਿਹੜਾ ਪਿੰਡ ਪੈਂਦਾ ਹੈਗਾ। ਘਾਬਦਾ ਪਿੰਡ ਦੇ ਵਿੱਚ 10 ਏਕੜ ਫਸਲ ਹੈ ਜਿਹੜੀ ਉਹ ਪ੍ਰਭਾਵਿਤ ਹੋਈ ਹੈਗੀ, ਕਿਉਂਕਿ ਹੁਣ ਮਾਮਲੇ ਵੱਧਦੇ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖੋ ਕਿ ਇਸ ਸਮੇਂ ਵੱਡੀ ਗਿਣਤੀ 'ਚ ਕਿਸਾਨ ਨੇ ਜਿਹੜੇ ਉਹ ਖੇਤਾਂ ਦੇ ਵਿੱਚ ਖੜੇ ਨੇ, ਕਿਉਂਕਿ ਇਸ ਪੂਰੇ ਖੇਤ ਦੇ ਵਿੱਚ ਜਿਹੜਾ 10 25 ਏਕੜ ਦੀ ਖੇਤੀ ਕਰਦਾ ਹੈ ਕਿਸਾਨ, ਪਰ ਲੇਕਿਨ 10 ਏਕੜ ਦੇ ਵਿੱਚ ਗੁਲਾਬੀ ਸੁੰਡੀ ਦਾ ਜਿਹੜਾ ਹਮਲਾ ਹੋਇਆ ਹੈਗਾ। ਖੇਤ ਤੁਹਾਨੂੰ ਖਾਲੀ ਨਜ਼ਰ ਆ ਰਿਹਾ ਹੈਗਾ, ਸੁੰਡੀਆਂ ਜਿਹੜੀਆਂ ਫੜੀਆਂ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋਗੇ। ਇਸੇ ਤਰੀਕੇ ਦੇ ਨਾਲ ਕਿਉਂਕਿ ਜਿਸ ਕਿਸਾਨ ਨੇ 25 ਏਕੜ ਫਸਲ ਬੀਜੀ ਆ ਤੇ ਉਸ ਤੋਂ ਬਾਅਦ 10 ਏਕੜ ਦੇ ਵਿੱਚ ਇਹ ਗੁਲਾਬੀ ਰੰਗ ਦੀ ਸੁੰਡੀ ਆ ਜਿਹੜੀ ਉਸਨੇ ਜਿਹੜਾ ਇਹ ਹਮਲਾ ਕੀਤਾ ਗਾ। ਕਿਸਾਨ ਆਪਣਾ ਜਿਹੜਾ ਤਰਕ ਦੇ ਰਹੇ ਨੇ, ਉਹਨਾਂ ਦਾ ਕਹਿਣਾ ਹੈਗਾ ਕਿ ਪਰਾਲੀ ਨੂੰ ਅੱਗ ਬਿਨਾਂ ਲਾਏ ਜਿਹੜੀ ਬੀਜੀ ਸੀ ਤਾਂ ਕਰਕੇ ਹਮਲਾ ਹੋਇਆ ਹੈਗਾ। ਲੇਕਿਨ ਖੇਤੀਬਾੜੀ ਵਿਭਾਗ ਦੀ ਗੱਲ ਮੰਨੀਏ ਤਾਂ ਇਹ ਹਮਲਾ ਜਿਹੜਾ ਦੇਖਣ ਨੂੰ ਜ਼ਰੂਰ ਮਿਲਿਆ, ਪਰ ਉਹ ਇਹ ਨਹੀਂ ਹੈਗਾ ਕੱਲਾ ਕਿ ਪਰਾਲੀ ਤੋਂ ਬਿਨਾਂ ਅੱਗ ਲਾਈ ਵਾਲੇ ਜਗ੍ਹਾ ਦੇ ਉੱਪਰ ਹੋਵੇ, ਜਿੱਥੇ ਅੱਗ ਲਾ ਕੇ ਬੀਜੀ ਹੈ ਉੱਥੇ ਵੀ ਜਿਹੜਾ ਇਹ ਹਮਲਾ ਹੋਇਆਗਾ। ਪਰ ਤੁਸੀਂ ਲੇਕਿਨ ਵੱਡੀ ਗਿਣਤੀ ਦੇ ਵਿੱਚ ਕਹਿ ਸਕਦੇ ਹਾਂ ਕਿ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਮਾਮਲੇ ਨੇ ਜਿਹੜੇ ਸਾਹਮਣੇ ਆ ਰਹੇ ਨੇ।
ਕਿਉਂਕਿ ਕਿਸਾਨਾਂ ਵੱਲੋਂ ਜਿਹੜਾ ਢੁਕਵੇਂ ਸਮੇਂ ਦੇ ਉੱਪਰ ਜਿਹੜੀ ਕਣਕ ਦੀ ਬਿਜਾਈ ਹੈ ਜਿਹੜੀ ਉਹ ਕੀਤੀ ਗਈ ਹੈ, ਪਰ ਲੇਕਿਨ ਕੀ ਮੌਸਮ ਦੀ ਮਾਰ ਹੈ, ਕਿ ਮੌਸਮ ਬਦਲਿਆ ਗਿਆ, ਇਸ ਨੂੰ ਲੈ ਕੇ ਤਾਂ ਹੋਇਆ। ਕਿਸਾਨਾਂ ਨਾਲ ਗੱਲ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਤੇਜਿੰਦਰਪਾਲ ਸਿੰਘ ਜੀ।
ਅੱਛਾ, ਤੁਸੀਂ ਕਿੰਨੀ ਖੇਤੀ ਕਰਦੇ ਹੋ ਤੇ ਹੁਣ ਕਿੰਨੀ ਪ੍ਰਭਾਵਿਤ ਹੋਈ ਹੈ ਫਸਲ?
ਅਸੀਂ 25 ਏਕੜ ਦੀ ਖੇਤੀ ਕਰਦੇ ਹਾਂ ਜੀ, 10 ਕਿੱਲੇ ਨੁਕਸਾਨ ਹੋ ਗਿਆ ਸਾਡਾ।
ਅੱਛਾ, ਕਦੋਂ ਕਦੋਂ ਬਿਜਾਈ ਕਰੀ ਸੀ?
ਇਹ 4 ਤਰੀਕ ਨੂੰ ਬੀਜੀ ਤੀ ਜੀ।
4 ਨਵੰਬਰ ਨੂੰ।
ਹਾਂਜੀ, ਇਹ ਤਾਂ ਸਾਰੀ ਸੁੱਕ ਗਈ ਜੀ ਕਣਕ।
ਕਾਰਨ ਕੀ ਸੀ? ਕਿਸ ਚੀਜ਼ ਕਿਸ ਚੀਜ਼ ਨਾਲ ਬਿਜਾਈ ਕਰੀ ਤੁਸੀਂ?
ਦਾ ਕਾਰਨ ਹੈ ਜੀ? ਅਸੀਂ ਸੁਪਰ ਸੀਡਰ ਨਾਲ ਬਿਜਾਈ ਕਰਵਾਈ ਤੀ ਜੀ ਤੇ ਪਰਾਲੀ ਦੇ ਵਿੱਚ, ਤੇ ਆਹ ਦੇਖੋ ਜੀ ਹੁਣ ਸਾਰੀ ਨੂੰ ਇਹ ਸੁੰਡੀ ਪੈ ਰਹੀ ਹੈ ਸਾਡੇ ਤਾਂ।
ਅੱਛਾ, ਕਿੰਨਾ ਖਰਚਾ ਮੰਨਦੇ ਹੋ ਹੁਣ ਤੁਹਾਡਾ ਜਿਹੜਾ ਹੁਣ ਤੱਕ ਹੋ ਗਿਆ? ਦੁਬਾਰਾ ਹੁਣ ਕੀ ਹੁਣ ਦੁਬਾਰਾ ਬੀਜਣੀ ਪਏਗੀ?
ਖਰਚਾ ਤਾਂ ਜੀ 1700 ਦਾ ਕੱਟਾ ਲਿਆ ਹਰਿਆਣੇ ਚੋਂ ਜਾ ਕੇ, ਤੇ ਬਾਕੀ ਕਣਕ ਲਾ ਲਓ 1500 ਦੀ ਥੈਲੀ ਕਣਕ ਦੀ ਦਿੱਤੀ ਆ, 2300 ਰੁਪਈਆ ਸੁਪਰ ਸੀਡਰ ਦਾ ਖਰਚਾ ਲਾ ਲਓ, 2000 ਏਕੜ ਸਪਰੇਅ ਦਾ ਕਰਾਇਆ ਜੀ, ਜਿਹੜੀ ਆਪਣੀ ਇਹਦੇ ਬੂਮ ਜੇ ਨਾਲ ਸਪਰੇਅ ਹੋ ਰਹੀ ਹੈ ਜੀ ਗੁੱਲੀ ਡੰਡੇ ਦੀ, ਉਹ ਕਰਾਈ ਹੋਈ ਹੈ ਜੀ ਸਾਰੇ। ਹਾਂਜੀ।
ਪਰ ਹੁਣ ਇਸ ਨੂੰ ਰੋਕਥਾਮ ਲਈ ਕੋਈ ਤੁਸੀਂ ਇਹਦੇ ਉੱਪਰ ਸਪਰੇਅ ਕਰੀ ਗੁੱਲੀ ਡੰਡੇ ਇਹਦੇ, ਮਾਫ ਕਰਨਾ, ਕੀ ਕਹਿੰਦੇ ਨੇ, ਸੁੰਡੀ ਲਈ?
ਸੁੰਡੀ ਲਈ ਹੁਣ ਇਹ ਤੇ ਤਾਂ ਸਪਰੇਅ ਤਾਂ ਕੋਈ ਕੰਮ ਨਹੀਂ ਕਰਦੀ ਜੀ, ਇਹ ਤਾਂ ਸਾਰੀ ਤਾਂ ਖਤਮ ਹੋ ਗਈ ਜੀ, ਸਪਰੇਅ ਕੀ ਕਰੂਗੀ ਜੀ। ਦੂਜੀ ਜਿਹੜੀ ਚ ਉਹ ਆ ਕਣਕ ਜ਼ਿਆਦੇ ਆ ਜੀ, ਉਹ ਚ ਹੁਣ ਦਵਾਈ ਪਵਾ ਰਹੇ ਆਂਗੇ ਹੁਣ ਨਾਲ ਦੀ ਨਾਲ ਰਮਾ ਰਮਾ ਕੇ।
ਬਾਕੀ ਜਿਹੜੇ 15 ਏਕੜ ਨੇ?
ਹਾਂ ਜੀ।
ਬਾਈ ਜੀ, ਹੋਰ ਵੀ ਸਾਹਮਣੇ ਆਏ ਨੇ ਮਾਮਲੇ?
ਹਾਂ ਜੀ, ਕਹਾਵਤਾਂ ਇੱਕ ਹੋਰ ਆਇਆ ਜੀ ਆਪਣੇ ਜਗਸੀਰ ਦੇ।
ਅੱਛਾ, ਤੁਹਾਡੇ?
ਹਾਂਜੀ, ਮੇਰਾ ਨਾਮ ਜਗਵੀਰ ਸਿੰਘ ਹੈ ਜੀ, ਕਹਾਵਤਾਂ ਦਾ ਕਿਸਾਨ ਹਾਂ ਜੀ। 8 ਏਕੜ ਦੀ ਖੇਤੀ ਕਰਦੇ ਹਾਂ ਜੀ, 2 ਏਕੜ ਨੂੰ ਹੀ ਸੁੰਡੀ ਪੈ ਗਈ।
ਅੱਛਾ ਬਾਈ ਜੀ, ਫਿਰ ਇਹ ਕੀ ਮੰਨਦੇ ਹੋ ਕਿ 8 ਏਕੜ ਨੂੰ ਖੇਤੀ ਤੁਸੀਂ ਕਰਦੇ ਹੋ, 2 ਏਕੜ 'ਚ ਪਈ ਆ, ਬਾਕੀ ਨੂੰ ਨਹੀਂ ਪਈ, ਕੀ ਉਸ ਦੇ ਵਿੱਚ ਕੀ ਫਰਕ ਫਿਰ ਅੰਤਰ?
ਉਹ ਰੀਪਰ ਨਾਲ ਕਰਚੇ ਵੱਢ ਕੇ ਬੀਜੀ ਹੈ ਜੀ, ਉਹਨੂੰ ਨਹੀਂ ਪਈ ਜੀ। ਜਿਹੜੀ ਦੂਜੀ ਐਂ ਵਿੱਚ ਪਰਾਲੀ ਨਾਲ ਬੀਜੀ ਹੈ ਜੀ, ਉਹਨੂੰ ਪਈ ਹੈ ਜੀ ਕੱਲੀ ਨੂੰ। ਹੁਣ ਪਾਣੀ ਲਾ ਰਹੇ ਹਾਂ ਜੀ, ਕੁਛ ਆ ਪਾਈ ਹੈ ਜੀ, ਕੁਛ ਛਿੱਟਾ ਲਾਇਆ, ਦੇਖੋ ਜੇ ਹੋ ਜੂ ਕਾਮਯਾਬ।
ਬਿਲਕੁਲ ਰਮਨੀਤ, ਸਾਫ਼ ਤੌਰ ਤੇ ਕਿਸਾਨਾਂ ਦੇ ਖੇਤ ਨੇ ਜਿਹੜੇ ਉਹ ਬਿਲਕੁਲ ਖਾਲੀ ਨੇ, ਤੁਹਾਨੂੰ ਦਿਖਾ ਦਿੰਦਾ ਕੈਮਰਾ ਪੈਨ ਕਰਕੇ ਵੀ, ਪਰ ਨਾਲ ਦੀ ਨਾਲ ਖੇਤੀਬਾੜੀ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹ ਟੀਮਾਂ ਨੇ ਜਿਹੜੀਆਂ ਉਹ ਗਠਿਤ ਕਰ ਦਿੱਤੀਆਂ ਗਈਆਂ ਨੇ, ਉਹ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਰਹੇ ਨੇ, ਜਾਇਜ਼ਾ ਲੈ ਰਹੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋਗੇ, ਕਿੱਡਾ ਵੱਡਾ ਇਹ ਹਮਲਾ ਹੈਗਾ, ਕਿੰਨੇ ਕੁ ਮਾਮਲੇ ਹੁਣ ਤੱਕ ਸੰਗਰੂਰ ਸਾਹਮਣੇ ਆਏ ਨੇ?
ਬਿਲਕੁਲ, ਜਿਹੜਾ ਇਹ ਹਮਲਾ ਪਿੰਡ ਘਾਬਦਾਂ ਦੇ ਵਿੱਚ ਖੇਤ ਦੇ ਵਿੱਚ ਜਿਹੜਾ ਦੇਖਿਆ ਗਿਆ, ਤਕਰੀਬਨ 8 ਏਕੜ ਦੇ ਵਿੱਚ 50% ਦੇ ਲਗਭਗ ਸੁੰਡੀ ਦਾ ਜਿਹੜਾ ਹਮਲਾ ਹੈਗਾ। ਪਰ ਇਹ ਜਿਹੜੀ ਜਿਵੇਂ ਤੁਸੀਂ ਵੀ ਦੱਸਿਆ ਜਾਂ ਆਪਾਂ ਪਹਿਲਾਂ ਗੱਲ ਕੀਤੀ ਹੈਗੀ, ਤਕਰੀਬਨ ਸੰਗਰੂਰ ਜ਼ਿਲ੍ਹੇ ਦੇ ਕੀ ਸਾਰੇ ਬਲਾਕਾਂ ਦੇ ਵਿੱਚ ਹੀ ਥੋੜ੍ਹਾ ਜਿਹਾ ਟੈਂਪਰੇਚਰ ਦੀ ਮਾਰ ਲਾ ਲਓ, ਉਹਦੇ ਕਰਕੇ ਵੀ ਲਾ ਲਓ, ਮਤਲਬ ਥੋੜ੍ਹਾ ਜਿਹਾ ਜਿਹੜਾ ਅਟੈਕ ਹੈਗਾ ਉਹ ਵੱਧ ਰਿਹਾ ਹੈਗਾ। ਪਰ
ਅਗਰ 50% ਤੁਸੀਂ ਕਹਿ ਰਹੇ ਹੋਗੇ, ਤੁਸੀਂ ਆਪ ਖੁਦ ਮੰਨ ਰਹੇ ਹੋ ਖੇਤ 'ਚ ਆ ਕੇ 50% ਤਾਂ ਫਿਰ ਇਸ ਤਾਂ ਹੁਣ ਦੁਬਾਰਾ ਤੋਂ ਬਿਜਾਈ ਹੋਏਗੀ ਇਸ ਦੀ?
ਬਿਲਕੁਲ ਜੀ, ਦੇਖੋ ਬੇਵਸ ਹੈ ਇਸ ਚੀਜ਼ ਦੇ ਵਿੱਚ ਕਿਸਾਨ ਵੀਰ ਵੀ, ਅਸੀਂ ਵੀ ਕੋਈ ਚੀਜ਼ ਉਹਦੇ ਤੇ, ਕਿਉਂਕਿ ਜਿਵੇਂ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਖਰਚਾ ਪਹਿਲਾਂ ਬੀਜਣ ਤੇ ਬਹੁਤ ਹੋ ਚੁੱਕਿਆ ਹੈਗਾ, ਤੇ ਹੋਰ ਹੁਣ ਇਹਨੂੰ ਕੰਟਰੋਲ ਕਰਕੇ ਜੇ ਆਪਾਂ ਕੰਟਰੋਲ ਵੀ ਕਰ ਲਿਆ, ਸਪੋਜ਼ 50% ਝਾੜ ਘਟ ਗਿਆ ਤਾਂ ਕਿਸਾਨ ਦਾ ਜਿਹੜਾ ਇਹਦੇ 'ਚ ਬਹੁਤ ਵੱਡਾ ਨੁਕਸਾਨ ਹੋਊਗਾ। ਸੋ ਅਸੀਂ ਇਸ ਚੀਜ਼ ਦੇ ਵਿੱਚ ਜਾਣੀ ਕੋਈ ਜਿਹੜੀ ਸਾਡੀ ਸਿਫਾਰਿਸ਼ ਹੈ, ਬੇਸ਼ੱਕ ਦਵਾਈਆਂ ਦੀ ਸਿਫਾਰਿਸ਼ ਹੈ, ਉਹ ਇਸ ਕਰਕੇ ਨਹੀਂ ਕਰ ਰਹੇ ਹੈਗੇ ਕਿਉਂਕਿ ਹਮਲਾ ਬਿਲਕੁਲ ਜ਼ਿਆਦਾ ਹੈਗਾ ਜੀ।
ਐਡਵਾਈਜ਼ਰੀ ਕੀ ਜਾਰੀ ਕਰੀ ਹੈ ਹੁਣ ਖੇਤੀਬਾੜੀ ਵਿਭਾਗ ਵੱਲੋਂ? ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਚਿੰਤਤ ਦੇ ਵਿੱਚ ਸੀ, ਕਿਸਾਨ ਕਹਿੰਦਾ ਸੀ ਕਿ ਉਦੋਂ ਤਾਂ ਅਧਿਕਾਰੀ ਖੇਤਾਂ 'ਚ ਆਉਂਦੇ ਰਹੇ ਜਦੋਂ ਅੱਗ ਨਾ ਲਾਓ ਇਸ ਤਰ੍ਹਾਂ ਦਿੱਕਤਾਂ ਨੂੰ ਕਰਕੇ, ਪਰ ਹੁਣ ਸਾਡੀ ਫਸਲ ਬਰਬਾਦ ਹੋ ਗਈ, ਜਿਹੜੀ ਚੀਜ਼ ਤੋਂ ਡਰਦੇ ਸੀ ਅਸੀਂ ਕਹਿੰਦੇ ਸੀ ਅੱਗ ਲਾ ਕੇ ਬੀਜਾਂਗੇ, ਫਿਰ ਇਹ ਸੁੰਡੀ ਨਹੀਂ, ਹਮਲਾ ਨਹੀਂ ਹੋਏਗਾ। ਕਿਸਾਨ ਹੁਣ ਵੀ ਮੰਨਦੇ ਨੇ ਜਿੱਥੇ ਅੱਗ ਲਾ ਕੇ ਬੀਜੀ ਉੱਥੇ ਨਹੀਂ ਹਮਲਾ।
ਨਹੀਂ, ਦੇਖੋ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਮੈਂ ਪਹਿਲਾਂ ਵੀ ਗੱਲ ਦੇਖ ਚੁੱਕਿਆ ਸੀ, ਪਿੰਡ ਬੇਨੜੇ ਅਸੀਂ ਦੇਖਿਆ ਹੈਗਾ, ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਹੋਈ ਹੈ, ਉੱਥੇ ਵੀ ਹਮਲਾ ਹੈਗਾ। ਜੇਕਰ ਹਮਲੇ ਦੀ ਗੱਲ ਕਰੀ ਜਾਵੇ, ਬਿਲਕੁਲ ਇੱਥੇ ਜ਼ਿਆਦੇ ਹੈ, ਉਹਦੇ ਜਿਹੜੇ ਅੱਗੇ ਕਾਰਨ ਨੇ ਉਹ ਵੀ ਦੇਖੇ ਜਾਣਗੇ ਵੀ ਵਾਕਈ ਕੋਈ ਇਹਨਾਂ ਨੇ
ਕਾਰਨ ਕੀ, ਸੁੰਡੀ ਆਉਂਦੀ ਕਿੱਥੋਂ ਹੈ? ਕਿਸਾਨਾਂ ਨੂੰ ਜੇ ਜਾਗਰੂਕ ਕਰਨਾ ਚਾਹੋ ਤੁਸੀਂ, ਉਹ ਦੇਖਣ ਕਦੋਂ ਕਦੋਂ ਅਰਲੀ ਦੇਖਣਾ ਚਾਹੀਦਾ, ਜਦੋਂ ਉਹਨੂੰ ਪਤਾ ਲੱਗੇ ਕਿ ਉਦੋਂ ਸਪਰੇਅ ਕਰਦੇ ਹਨ, ਉਦੋਂ ਕੋਈ ਦਵਾਈ ਪਾਈ ਹੈ?
ਇਹ ਦੇਖੋ, ਜਿਹੜਾ ਝੋਨੇ ਤੋਂ ਇਹ ਜਿਹੜਾ ਇਹਦਾ ਸਾਈਕਲ ਆ ਚੱਲਦਾ ਜੀ, ਇਹ ਕੀੜਾ ਹੈਗਾ ਜਿਹੜਾ ਪਿੰਕ ਬੋਰਰ ਜਾਂ ਆਪਾਂ ਤਣੇ ਦਾ ਗੜੂਆ ਕਹਿ ਦਿੰਦੇ ਹੈਗੇ, ਗੁਲਾਬੀ ਸੁੰਡੀ ਕਹਿ ਦਿੰਦੇ ਹੈਗੇ, ਇਹ ਤਕਰੀਬਨ ਅਪ੍ਰੈਲ ਦੇ ਵਿੱਚ ਇਹ ਐਕਟਿਵ ਹੋ ਜਾਂਦਾ ਹੈਗਾ। ਅਪ੍ਰੈਲ 'ਚ ਐਕਟਿਵ ਹੋ ਕੇ ਇਹਦਾ ਜਿਹੜਾ ਸਾਈਕਲ ਅੱਗੇ ਚੱਲਦੇ ਨੇ ਉਹ ਨਵੰਬਰ ਤੱਕ ਚੱਲਦੇ ਨੇ, ਕਿਉਂਕਿ ਟੈਂਪਰੇਚਰ ਢੁਕਵਾਂ ਢੁਕਵਾਂ ਹੁੰਦਾ ਹੈਗਾ। ਪਰ ਇਹਦੇ ਵਿੱਚ ਦੇਖੋ, ਜੇ ਇਹ ਜਿਵੇਂ ਆਪਾਂ ਖੇਤ ਦੇ ਵਿੱਚ ਖੜੇ ਆ, ਇੱਕਦਮ ਕੋਈ ਹਮਲੇ ਦਾ ਪਤਾ ਇੱਕਦਮ ਸਾਡੇ ਨੋਟਿਸ 'ਚ ਆਉਂਦਾ। ਜਿਵੇਂ ਹੁਣ ਅੱਜ ਮੇਰੇ ਕੋਲ ਵੀ ਬੂਟੇ ਜਿਹੜੇ ਮੈਂ ਬਿਲਕੁਲ ਹਰੇ ਫੜੇ ਹੋਏ ਨੇ, ਇਹਦੇ ਵਿੱਚ ਵੀ ਜਿਹੜਾ ਸੁੰਡੀ ਦਾ ਹਮਲਾ ਹੈ, ਕਿਉਂਕਿ ਕਿਸਾਨ ਇੰਨੀ ਬਰੀਕੀ ਤੱਕ ਨਹੀਂ ਦੇਖ ਸਕਦਾ, ਪਰ ਉਹਨੂੰ ਪਤਾ ਉਦੋਂ ਲੱਗਦਾ ਜਦੋਂ ਬੂਟੇ ਸੁੱਕੇ ਹੁੰਦੇ ਨੇਗੇ। ਸੋ ਉਹਦੇ ਵਾਸਤੇ ਜਿਹੜਾ ਅਸੀਂ
ਮੰਨਦੇ ਹੋ ਕਿ ਜਿਹੜਾ ਤੁਸੀਂ ਇਹ ਝੋਨੇ ਤਣਾ ਪੱਟਿਆ ਹੈਗਾ, ਇਹ ਬਿਲਕੁਲ ਹਰਾ, ਇਹਦੇ ਬਾਰੇ ਹਜੇ ਪਤਾ ਨਹੀਂ, ਪਰ ਲੇਕਿਨ ਹਮਲਾ ਇਹ ਤੇ ਹੋ ਚੁੱਕਾ
ਇਹਦੇ ਵਿੱਚ। ਹਾਂਜੀ, ਬਿਲਕੁਲ ਸੁੰਡੀ ਹੈਗੀ ਜੀ, ਪਰ ਇਹਦੇ ਵਾਸਤੇ ਦੇਖੋ ਪਤਾ ਨਾ ਲੱਗਣ ਕਰਕੇ ਅਸੀਂ ਇੱਕ ਐਡਵਾਈਜ਼ਰੀ ਜ਼ਰੂਰ ਜਾਰੀ ਕੀਤੀ ਸੀਗੀ। ਉਹ ਇਹ ਸੀ ਵੀ ਇਸ ਵਾਰ ਜਿਹੜਾ ਟੈਂਪਰੇਚਰ ਵਧਣ ਨਾਲ ਜਿਹੜਾ ਤਣੇ ਦਾ ਇਹ ਪਿੰਕ ਬੋਰਰ ਹੈ, ਇਹਦਾ ਅਟੈਕ ਵੱਧ ਸਕਦਾ ਜਾਂ ਆ ਸਕਦਾ। ਉਹਦੇ ਵਾਸਤੇ ਅਸੀਂ ਕਿਸਾਨ ਵੀਰਾਂ ਨੂੰ ਅਪੀਲ ਵੀ ਕੀਤੀ ਸੀ ਵੀ ਜਿਹੜੀ ਤੁਸੀਂ ਬੀ ਨੂੰ ਆਪਾਂ ਰੈਕਸਲ ਉੱਲੀ ਵਾਲੀ ਦਵਾਈ ਤਾਂ ਲਾ ਦਿੰਦੇ ਆਂਗੇ, ਮਤਲਬ ਜਿਹੜੀਆਂ ਬਿਮਾਰੀਆਂ ਵਾਲੀ, ਵੀ ਘੱਟੋ ਘੱਟ ਇਹਦੇ ਉੱਤੇ ਜਿਹੜੀ ਕਲੋਰੋ ਹੈਗੀ ਉਹਨੂੰ ਜ਼ਰੂਰ ਲਾ ਕੇ ਬੀਜਿਆ ਜਾਵੇ, ਤਾਂ ਜੋ ਜਿਹੜਾ ਇਹਦੇ ਹਮਲਾ ਰੋਕ ਨਹੀਂ ਸਕਦੇ।
ਹੁਣ ਕਿਸਾਨਾਂ ਨੂੰ ਕੀ ਰეკਮੈਂਡ ਕਰਦੇ ਹੋ, ਜਿਹੜੇ ਕਿਸਾਨਾਂ ਦੇ ਖੇਤਾਂ 'ਚ ਨਹੀਂ ਹੈਗਾ ਉਹ ਕਿਵੇਂ ਦੇਖਣ ਤੇ ਕਿਹੜੀ ਦਵਾਈ ਉਹ ਕਰ ਸਕਣ, ਜਾਂ ਇਦਾਂ ਦੇ ਹਾਲਾਤ ਹੋਰ ਕਿਸਾਨਾਂ ਦੇ ਜ਼ਿਆਦਾ ਨਾ ਹੋਣ?
ਇੱਥੇ ਇਹੀ ਬੇਨਤੀ ਕਰੂੰਗਾ, ਜਿਨ੍ਹਾਂ ਕਿਸਾਨ ਵੀਰਾਂ ਨੇ ਅਜੇ ਤੱਕ ਆਪਣਾ ਖੇਤ ਨਹੀਂ ਦੇਖਿਆ, ਪਹਿਲਾਂ ਤਾਂ ਬੇਨਤੀ ਆ ਵੀ ਉਹ ਖੇਤ ਨੂੰ ਇੱਕਦਮ ਦੇਖਣ ਜਾ ਕੇ, ਜੇ ਪਾਣੀ ਦਾ ਬਿਲਕੁਲ, ਕਿਉਂਕਿ ਆਊਗਾ ਵੀ ਹਮਲਾ ਜਿਹੜਾ ਪਤਾ ਲੱਗੂ ਜਦੋਂ ਕਣਕ ਮਹੀਨੇ ਦੀ ਹੋਊਗੀ, ਮਹੀਨੇ ਦੇ ਲਗਭਗ ਪਾਣੀ ਸਾਡਾ ਡਿਊ ਹੁੰਦਾ। ਜੇਕਰ ਕਿਤੇ ਸੁੰਡੀ ਦਾ ਹਮਲਾ ਦਿੰਦਾ ਹੈਗਾ ਤਾਂ ਉੱਥੇ ਜਿਹੜਾ ਢੁਕਵਾਂ ਜਿਵੇਂ ਰੀਜੈਂਟ ਦਵਾਈ ਹੈਗੀ ਜਾਂ ਕੋਰਾਜਨ ਦਵਾਈ ਹੈਗੀ, ਮਤਲਬ ਉਹਨਾਂ ਦੀ ਸਪਰੇਅ ਰੀਜੈਂਟ ਆਪਾਂ ਵਿੱਚ 7 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਫਿਪਰੋਨਿਲ 0.3% ਹੈ ਉਹਨੂੰ ਪਾ ਕੇ ਉਦੋਂ ਬਾਅਦ ਪਾਣੀ ਲਾ ਸਕਦੇ ਹਾਂਗੇ।
ਬਿਲਕੁਲ ਰਮਨੀਤ, ਕਿਉਂਕਿ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਪਹਿਲਾਂ ਵੀ ਦਿਖਾਈਆਂ ਸੀ, ਹੁਣ ਮਾਮਲੇ ਹੋਰ ਵੀ ਸਾਹਮਣੇ ਆ ਰਹੇ ਨੇ। ਖੇਤੀਬਾੜੀ ਦੇ ਅਧਿਕਾਰੀ ਨੇ ਜਿਹੜੇ ਉਹਨਾਂ ਨੇ ਐਡਵਾਈਜ਼ਰੀ ਵੀ ਜਾਰੀ ਕਰੀ ਆ, ਉਹ ਕਿਸਾਨਾਂ ਤੱਕ ਅਪੀਲ ਵੀ ਕਰ ਰਹੇ ਨੇ, ਖੇਤਾਂ 'ਚ ਵੀ ਪਹੁੰਚ ਰਹੇ ਨੇ ਕਿ ਜਿਹੜਾ ਹਮਲਾ ਖੁਦ ਮੰਨ ਰਹੇ ਨੇ ਕਿ 50% ਤੋਂ ਜ਼ਿਆਦਾ ਹਮਲਾ ਇਸ ਜਿਸ ਖੇਤ ਦੇ ਵਿੱਚ ਖੜੇ ਆ, 10 ਏਕੜ ਦੇ ਵਿੱਚ ਖੜੇ ਆ, ਇੱਥੇ ਜਿਹੜਾ ਉਹ ਹੋ ਚੁੱਕਿਆ ਹੈਗਾ। ਹੁਣ ਸਿਰਫ ਦੁਬਾਰਾ ਤੋਂ ਜਿਹੜੀ ਇਸ ਦੀ ਬਿਜਾਈ ਹੀ ਕਰਨੀ ਪਏਗੀ, ਪਰ ਲੇਕਿਨ ਹੁਣ ਕਿਸਾਨਾਂ ਦਾ ਤਰਕ ਇਹ ਹੈ ਕਿ ਹੁਣ ਦੁਬਾਰਾ ਤੋਂ ਜਦੋਂ ਬਿਜਾਈ ਹੋਏਗੀ ਤਾਂ ਉਹ ਸਮਾਂ ਢੁਕਵਾਂ ਸਮਾਂ ਜਿਹੜਾ ਉਹ ਨਿਕਲ ਜਾਏਗਾ, ਸ਼ਾਇਦ ਖੇਤ ਦੇ ਵਿੱਚੋਂ ਨਮੀ ਹੈ ਜਿਹੜੀ ਉਹ ਵੀ ਖਤਮ ਹੋ।
10 ਏਕੜ ਦੇ ਵਿੱਚ ਫਸਲ ਬੀਜੀ ਗਈ ਸੀ, ਗੁਲਾਬੀ ਸੁੰਡੀ ਕਾਰਨ ਕਿਸਾਨਾਂ ਦਾ ਖਾਸਾ ਨੁਕਸਾਨ ਹੋ ਗਿਆ। ਕੀ ਕਣਕ ਦੀ ਹੀ ਫਸਲ ਦੇ ਉੱਪਰ ਗੁਲਾਬੀ ਸੁੰਡੀ ਦਾ ਹਮਲਾ ਦੇਖਣ ਨੂੰ ਮਿਲਿਆ ਕਿ ਜਾਂ ਫਿਰ ਕੋਈ ਹੋਰ ਵੀ ਫਸਲ ਜਿਹੜੀ ਉਗਾਈ ਗਈ, ਕਿਉਂਕਿ ਇਸ ਸੀਜ਼ਨ ਦੇ ਵਿੱਚ ਆਲੂਆਂ ਦੀ ਫਸਲ ਵੀ ਉਗਾਈ ਜਾਂਦੀ ਹੈ?
ਨਹੀਂ, ਬਿਲਕੁਲ, ਕਿਉਂਕਿ ਫਿਲਹਾਲ ਜਿਹੜਾ ਗੁਲਾਬੀ ਸੁੰਡੀ ਦਾ ਹਮਲਾ ਹੈਗਾ ਉਹ ਨਵਨੀਤ ਸਿਰਫ ਕਣਕ ਦੀ ਫਸਲ ਦੇ ਉੱਪਰ ਹੀ ਹੈ। ਜਿਵੇਂ ਕਿ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਜਿਹੜਾ ਇਹ ਕੀੜਾ ਹੈਗਾ ਉਹ ਅਪ੍ਰੈਲ ਤੋਂ ਲੈ ਕੇ ਨਵੰਬਰ ਤੱਕ ਜਿਹੜਾ ਇਹ ਐਕਟਿਵ ਰਹਿੰਦਾ ਹੈਗਾ, ਯਾਨੀ ਕਿ ਉਹ ਮੌਸਮ ਪਿੱਛੇ ਕਾਰਨ ਦੱਸ ਰਹੇ ਨੇ ਕਿ ਗਰਮ ਮੌਸਮ ਆ ਜਿਹੜਾ ਦਿਨ ਸਮੇਂ ਟੈਂਪਰੇਚਰ ਜ਼ਿਆਦਾ ਰਹਿ ਰਿਹਾ ਇਸ ਸਮੇਂ, ਉਹ ਇਹ ਇੱਕ ਕਾਰਨ ਦੱਸ ਰਹੇ ਨੇ ਕਿ ਉਸ ਕਾਰਨ ਕਰਕੇ ਵੱਧਦਾ। ਇਸ ਤੋਂ ਪਹਿਲਾਂ 2 ਸਾਲ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ 2 ਸਾਲ ਪਹਿਲਾਂ ਵੀ ਸੰਗਰੂਰ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਹਮਲਾ ਜਿਹੜਾ ਉਹ ਦੇਖਣ ਨੂੰ ਮਿਲਿਆ ਸੀ, ਖੇਤਾਂ ਦੇ ਖੇਤ ਬਿਲਕੁਲ ਜਿਹੜੇ ਉਹ ਖਾਲੀ ਹੋਏ ਸੀ। ਪਰ ਹੁਣ ਜਿਹੜਾ ਇਹ 10 ਏਕੜ ਖੇਤ ਆ ਬਿਲਕੁਲ ਖਾਲੀ ਹੋ ਚੁੱਕਿਆ। ਅਗਰ ਕਿਉਂਕਿ ਕੈਮਰੇ ਦੇ ਵਿੱਚ ਹੋ ਸਕਦਾ ਥੋੜਾ ਘੱਟ ਦਿਖਾਈ ਦਿੰਦਾ ਹੋਵੇ, ਜਿਹੜਾ ਤੁਹਾਨੂੰ ਮਿੱਟੀ ਨਜ਼ਰ ਆ ਰਹੀ ਹੈ ਸਿਰਫ ਹਰੇਬਾਈ ਥੋੜੀ ਥੋੜੀ ਦੂਰ ਤੋਂ ਦਿਖਾਈ ਦੇ ਰਹੀ ਹੈ। ਇਸ ਨੂੰ ਲੈ ਕੇ ਪੂਰੇ ਖੇਤ ਦੇ ਵਿੱਚ ਜਿਹੜਾ ਇਹ ਵੱਡਾ ਹਮਲਾ ਹੈਗਾ, 10 ਏਕੜ 15 ਏਕੜ ਨੂੰ ਬਚਾਉਣ ਲਈ ਸਪਰੇਅ ਜਿਹੜੀ ਉਹ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਨੇ ਉਹ ਦੱਸ ਰਹੇ ਨੇ ਕਿ ਉਹ ਵੀ ਕਹਿ ਰਹੇ ਨੇ ਕਿ ਅਸੀਂ ਵੀ ਕਹਿ ਰਹੇ ਹਾਂ ਕਿ ਤੁਸੀਂ ਜਿਹੜੇ ਤੁਹਾਡੇ ਸੰਬੰਧਿਤ ਖੇਤੀਬਾੜੀ ਅਧਿਕਾਰੀ ਨੇ ਜਾਂ ਦਫ਼ਤਰ ਨੇ ਉੱਥੇ ਜਾਓ, ਜਾ ਕੇ ਉੱਥੇ ਗੱਲਬਾਤ ਕਰੋ ਜਾਂ ਉਹਨਾਂ ਨੂੰ ਖੇਤਾਂ 'ਚ ਲੈ ਕੇ ਆਓ ਜੇ ਤੁਹਾਨੂੰ ਥੋੜਾ ਬਹੁਤ ਵੀ ਸ਼ੱਕ।
ਬਿਲਕੁਲ ਵਿੱਕੀ, ਤੁਹਾਡੇ ਲਾਗੇ ਕਿਸਾਨ ਜਿਹੜੇ ਖੜੇ ਨੇ, ਤੁਸੀਂ 2 ਸਾਲ ਪਹਿਲਾਂ ਦਾ ਜ਼ਿਕਰ ਕੀਤਾ ਕਿ 2 ਸਾਲ ਪਹਿਲਾਂ ਵੀ ਜਿਹੜੀ ਗੁਲਾਬੀ ਸੁੰਡੀ ਦੇ ਕਾਰਨ ਫਸਲ ਜਿਹੜੀ ਖਰਾਬ ਹੋਈ ਸੀ, ਤਾਂ ਜ਼ਰੂਰ ਉਦੋਂ ਵੀ ਖੇਤੀਬਾੜੀ ਵਿਭਾਗ ਦੇ ਵੱਲੋਂ ਕਈ ਐਡਵਾਈਜ਼ਰੀ ਜਿਹੜੀ ਜ਼ਰੂਰ ਕਿਸਾਨਾਂ ਨੂੰ ਜਾਰੀ ਕੀਤੀ ਗਈ ਹੋਣੀ ਹੈ, ਤੇ ਕਿਸਾਨ ਤੁਹਾਡੇ ਲਾਗੇ ਖੜੇ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰੋ ਕਿ ਕੀ ਜੋ ਖੇਤੀਬਾੜੀ ਵਿਭਾਗ ਦੇ ਵੱਲੋਂ ਜੋ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕੀ ਉਸ ਨੂੰ ਫੋਲੋ ਕੀਤਾ ਗਿਆ, ਕਿਉਂਕਿ ਅਕਸਰ ਜਦੋਂ ਬਹੁਤ ਜ਼ਿਆਦਾ ਇਦਾਂ ਦੇ ਕੇਸਿਸ ਜਿਹੜੇ ਸਾਹਮਣੇ ਆ ਜਾਂਦੇ ਨੇ ਕਿ ਜਦੋਂ ਪਰਾਲੀ ਨੂੰ ਬਿਨਾਂ ਅੱਗ ਲਗਾਏ ਫਸਲ ਬੀਜੀ ਜਾਂਦੀ ਤਾਂ ਖਾਸਾ ਨੁਕਸਾਨ ਜਿਹੜਾ ਹੈ ਕਿਸਾਨਾਂ ਨੂੰ ਝੱਲਣਾ ਪੈਂਦਾ ਹੈ।
ਜੀ ਬਿਲਕੁਲ, ਗੱਲਬਾਤ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋਗੇ ਜੇਕਰ ਬਾਪੂ ਜੀ ਤੁਸੀਂ ਪਹਿਲਾਂ ਪਿਛਲੀ ਵਾਰ ਵੀ ਇਹ ਹਮਲਾ ਹੋਇਆ, ਕੋਈ ਪਹਿਲੀ ਵਾਰ ਤਾਂ ਹੋਇਆ ਨਹੀਂ ਹੈਗਾ?
ਬਹੁਤ ਸਾਲ ਹੋ ਗਏ ਜਿੱਦਣ ਇਹਦੀ ਪਰਾਲੀ ਨੂੰ ਅਸੀਂ ਅੱਗ ਨਹੀਂ ਲਾਉਂਦੇ, ਉਦੋਂ ਦਾ ਇਹੀ ਨੁਕਸਾਨ ਹੁੰਦਾ ਸਾਡੇ, ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਝੱਲਿਆ ਨਹੀਂ ਜਾਂਦਾ। ਮਾੜਾ ਬੰਦਾ ਤਾਂ ਮਰੇ ਜਾਊਗਾ, ਮਾੜਾ ਬੰਦਾ ਕਿੱਥੇ ਜਿਉਂਦਾ ਰਹੂਗਾ ਜਦੋਂ ਇੰਨਾ ਨੁਕਸਾਨ ਹੋ ਗਿਆ। ਉਧਰ ਤਾਂ ਸਰਕਾਰਾਂ ਅੱਗ ਲੱਗੀ ਤਾਂ ਸਰਕਾਰਾਂ ਨੂੰ ਦਿਖ ਜਾਂਦੀ ਆ, ਇਹ ਆਹ ਸਰਕਾਰਾਂ ਨੂੰ ਨਹੀਂ ਦੀਂਦਾ। ਇਹ ਸਰਕਾਰਾਂ ਹੁਣ ਆ ਕੇ ਦੇਖਣ, ਸਾਡਾ ਕਰਨ, ਸਾਫ਼ ਕਰਨ, ਸਾਨੂੰ ਸਾਰਾ ਮੁਆਵਜ਼ਾ ਦੇਣ। ਇਹ ਸਰਕਾਰ ਸਾਨੂੰ ਠੇਕਾ ਹੀ ਦੇ ਦੇ ਵਾਹਣ ਦਾ। ਅੱਜ 16-16 ਹਜ਼ਾਰ ਰੁਪਏ ਵਿੱਘੇ ਨੂੰ ਠੇਕਾ, ਉਹ ਸਾਨੂੰ ਠੇਕਾ ਦੇ ਦੇਵੇ, ਆਪ ਕਰ ਲਏ, ਅਸੀਂ ਤਾਂ ਛੱਡ ਦਾਂਗੇ। ਕੋਈ ਤਾਂ ਸਾਡਾ ਮਸਲਾ ਹੱਲ ਕਰੇਗਾ ਨਾ।
ਪਰ ਹੁਣ ਅਧਿਕਾਰੀ ਖੇਤਾਂ 'ਚ ਆਏ ਨੇ, ਉਹ ਕਹਿ ਰਹੇ ਨੇ ਕਿ ਖੁਦ ਮੰਨ ਰਹੇ ਨੇ ਕਿ 50% ਤੋਂ ਜ਼ਿਆਦਾ ਨੁਕਸਾਨ ਹੋ ਚੁੱਕਿਆ।
ਸਰਕਾਰ ਇਹ ਆਏ ਨੇ ਹੁਣ ਤਾਂ ਇਹ ਦੇਖਦੇ ਨੇ ਵੀ ਇਹਨਾਂ ਨੂੰ ਦੇਖਣ ਆ ਗਏ। ਪਹਿਲਾਂ ਵੀ ਇਹਨਾਂ ਨੂੰ ਪਤਾ ਵੀ ਇਹ ਬਿਮਾਰੀ ਇਹ ਪਰਾਲੀ ਨਾਲ ਪੈ ਸਕਦੀ ਆ। ਪਹਿਲਾਂ ਵੀ ਇਹਨਾਂ ਨੂੰ ਅਧਿਕਾਰੀਆਂ ਨੂੰ ਸਭ ਪਤਾ ਹੈ ਵੀ ਇਹ ਬਿਮਾਰੀ ਬਣ ਸਕਦੀ ਹੈ। ਪਹਿਲਾਂ ਕਿਹੜਾ ਨਹੀਂ ਇਹ ਗੌਰ ਕਰਨ ਤੇ, ਪਹਿਲਾਂ ਵੀ ਕਰਨ ਵੀ ਇਹ ਗੌਰ ਕਰਨ, ਇਹਦਾ ਪਰਾਲੀ ਦਾ ਮਸਲਾ ਹੱਲ ਕਰਨਾ ਤੀ ਇਹਨਾਂ ਨੇ। ਕਿਉਂ ਇਹ ਨੁਕਸਾਨ ਹੁੰਦਾ, ਕਿਉਂ ਗਰੀਬ ਬੰਦਾ ਮਾਰਿਆ ਜਾਂਦਾ? ਇਹਨਾਂ ਨੇ ਪਹਿਲਾਂ ਕਦੋਂ ਨਹੀਂ ਕਰਿਆ ਇਹ ਕੰਮ?
ਜੇ ਅੱਗ ਲਾਉਂਦੇ ਆ ਤਾਂ ਸਾਡੇ ਤੇ ਪਰਚੇ ਪੈਂਦੇ ਨੇ ਜੀ, ਨਹੀਂ ਲਾਉਂਦੇ ਤਾਂ ਸਾਡੇ ਆ ਬਿਮਾਰੀ ਪੈ ਰਹੀ ਆ। ਹੁਣ ਅਸੀਂ ਜਾਈਏ ਤਾਂ ਜਾਈਏ ਕਿੱਧਰ ਨੂੰ ਜੀ? ਮਹਿੰਗੀਆਂ ਰੇਹਾਂ ਦਵਾਈਆਂ ਪਾ ਰਹੇ ਹਾਂ।
ਕਹਿ ਰਹੇ ਕਿ ਇਹ ਇਦਾਂ ਨਹੀਂ ਹੈਗਾ ਕੋਈ ਅੱਗ ਲਾਉਣ ਵਾਲੇ, ਤੁਹਾਡੇ ਸਾਹਮਣੇ ਡਾਕਟਰ ਸਾਹਿਬ ਬੈਠੇ ਨੇ, ਉਹਨਾਂ ਨੇ ਕਿਹਾ ਕਿ ਸਾਰੇ ਖੇਤਾਂ 'ਚ ਹਮਲਾ ਹੋਇਆ ਜਿੱਥੇ ਟੈਂਪਰੇਚਰ ਨੂੰ ਇੱਕ ਕਾਰਨ ਮੰਨਦੇ ਨੇ ਕਿ ਪਿਛਲੀ ਵਾਰ ਵੀ ਹੋ ਸਕਦਾ 2 ਸਾਲ ਪਹਿਲਾਂ ਜਦੋਂ ਜ਼ਿਕਰ ਕਰ ਰਹੇ ਹੋ ਕਿ ਉਦੋਂ ਵੀ ਟੈਂਪਰੇਚਰ ਜ਼ਿਆਦਾ ਰਿਹਾ ਹੋਵੇ, ਗਰਮੀ ਜ਼ਿਆਦਾ ਰਹੀ ਹੋਵੇ।
ਇਹ ਜਿਉਂ ਸਖਤਾਈ ਅੱਗ ਤੇ ਹੋ ਰਹੀ ਹੈ ਜੀ, ਉਵੇਂ ਹੀ ਬਿਮਾਰੀ ਵੱਧ ਰਹੀ ਹੈ। ਕਿਉਂ ਸਖਤਾਈ ਹੋ ਰਹੀ ਹੈ? ਅਸੀਂ ਅੱਗ ਘੱਟ ਲਾ ਰਹੇ ਹਾਂਗੇ।
ਜਿਹੜੀਆਂ ਤੇ ਜੀ ਆਹ ਅੱਗ ਨਹੀਂ ਲਾਈ ਹੋਈ ਹੈ ਨਾ, ਉਹਨਾਂ ਦੇ ਵਿੱਚ ਦਿਖਾਓ ਜਾ ਕੇ ਤੁਸੀਂ ਵੀ ਇੱਕ ਸੁੰਡੀ ਦਿਖਾਓ ਉਹਨਾਂ ਦੇ ਵਿੱਚ। ਅੱਗ ਲਾਈ ਆ, ਚਲੋ ਆਜੋ, ਇੱਕ ਸੁੰਡੀ ਦਿਖਾਓ, ਉਹ ਤੇ ਕਿਉਂ ਨਹੀਂ ਸੁੰਡੀ ਬਣੀ?
ਸਾਰੇ ਹਰੇ ਭਰੇ ਖੇਤ ਖੜੇ ਨੇ। ਇਹ 'ਚ ਤਾਂ ਬਣੀਆਂ ਕਿ
ਵਿੱਕੀ, ਕੀ ਕਿਸਾਨ ਸੰਤੁਸ਼ਟ ਨੇ? ਅਧਿਕਾਰੀ ਜ਼ਰੂਰ ਮੰਗ ਕੀਤੀ ਜਾ ਰਹੀ ਸੀ ਲਗਾਤਾਰ ਕਿ ਅਧਿਕਾਰੀ ਪਹੁੰਚਣ, ਖੇਤਾਂ ਦੇ ਵਿੱਚ ਮੁਆਇਨਾ ਕੀਤਾ ਜਾਵੇ। ਹੁਣ ਅਧਿਕਾਰੀ ਪਹੁੰਚ ਵੀ ਗਏ ਨੇ, ਕਿ ਕਿਸਾਨ ਸੰਤੁਸ਼ਟ ਨੇ ਔਰ ਕੀ ਕਿਸੇ ਕੀਟਨਾਸ਼ਕ ਦਵਾਈ ਦਾ ਕਿਸਾਨਾਂ ਨੂੰ ਦੱਸਿਆ ਗਿਆ ਹੈ ਕਿ ਜਦੋਂ ਤੁਸੀਂ ਦੁਬਾਰਾ ਫਸਲ ਬੀਜੋ ਤਾਂ ਇਸ ਦਵਾਈ ਦਾ ਪਹਿਲਾਂ ਇਸਤੇਮਾਲ ਕਰ ਲੈਣਾ?
ਜੀ ਬਿਲਕੁਲ, ਪਰ ਜਿਵੇਂ ਹੁਣ ਤੁਹਾਡੇ ਖੇਤ ਦੇ ਵਿੱਚ ਹਮਲਾ ਹੋਇਆ ਹੈਗਾ, ਅਧਿਕਾਰੀ ਖੜੇ ਨੇ, 2 ਘੰਟੇ ਤੋਂ ਆ ਰਹੇ ਨੇ, ਉਹਨਾਂ ਨੇ ਜਾ ਕੇ ਖੁਦ ਮੰਨਿਆ ਵੀ ਹੈ, ਉਹ ਕਹਿ ਵੀ ਰਹੇ ਨੇ ਅਸੀਂ ਲਿਖ ਕੇ ਦੇਵਾਂਗੇ, ਕਿ ਤੁਹਾਨੂੰ ਲੱਗਦਾ ਕਿ ਹੁਣ ਕੋਈ ਹੱਲ ਹੋਏਗਾ?
ਕੋਈ ਹੱਲ ਨਹੀਂ ਹੁੰਦਾ ਜੀ ਇਹਦਾ। ਇਹਨਾਂ ਨੇ ਨਾ ਕੋਈ ਹੱਲ ਕਰਨਾ ਤਾਂ ਹੁਣ ਉੱਥੇ ਜਾ ਕੇ ਬਾਬ ਦੇ ਦਫ਼ਤਰ 'ਚ ਬਹਿ ਜਾਣਗੇ। ਸਾਡਾ ਹੱਲ ਕਿਹਨੇ ਕਰਨਾ? ਸਾਡੇ ਤਾਂ ਇਹੀ ਧਰਨੇ ਮਰਾਜੇ ਹੀ ਚੱਲਣਗੇ, ਫੇਰ ਜਾ ਕੇ ਕੋਈ ਹੱਲ ਬਣੂਗਾ, ਸਾਡਾ ਕੁਝ ਨਹੀਂ ਬਣਦਾ।
ਬਾਈ ਜੀ ਕਿਵੇਂ ਦੇਖਦੇ ਹੋ ਭਾਈ, ਪਿਛਲੀ ਵਾਰ ਵੀ ਹੋਇਆ ਸੀ ਹਮਲਾ, ਹੁਣ ਡਾਕਟਰ ਸਾਹਿਬ ਆਏ ਨੇ, ਖੁਦ ਮੰਨਿਆ ਉਹਨਾਂ ਨੇ, ਕਹਿ ਰਹੇ ਕਿ 50% ਤੱਕ ਨੁਕਸਾਨ ਹੋ ਚੁੱਕਿਆ ਹੈਗਾ।
ਇਹਦਾ ਜਿਹੜਾ ਡਾਕਟਰ ਸਾਹਿਬ ਨੇ ਅੱਗ ਵੇਲੇ ਜਦੋਂ ਅੱਗ ਲਾਈ ਆ ਲੋਕਾਂ ਨੇ, ਇਹਨਾਂ ਦੀ ਡਿਊਟੀ ਲੱਗੀ ਰਹੀ ਆ ਲੋਕਾਂ ਨੂੰ ਵੀ ਅੱਗ ਨਾ ਲਾਓ, ਇਹਦੇ ਵਾਸਤੇ ਸੁਪਰ ਸੀਡਰ ਆ ਗਏ ਜੀ। ਇਹਦੇ ਨਾਲ ਕਹਿੰਦੇ ਖਾਦ ਇਹ ਬਹੁਤ ਧਰਤੀ ਨੂੰ ਮਿਲਣੀ ਆ ਜੇ ਤੁਸੀਂ ਵਿੱਚ ਵਾਹੋਗੇ। ਪਰ ਜੇ ਅੱਜ ਇਹਦੇ ਕਿਸਾਨ ਦੇ ਇਕੱਲੇ ਘਾਵਦਾਂ ਦੇ ਵਿੱਚ ਨਹੀਂ ਆ ਹਾਲਾਤ, ਬਹੁਤ ਥਾਵੇਂ ਭਵਾਨੀਗੜ੍ਹ ਬਲਾਕ 'ਚ, ਸੰਗਰੂਰ ਬਲਾਕ 'ਚ ਲੋਕਾਂ ਨੇ ਅਖਬਾਰਾਂ ਦੇ ਇੱਕ ਬਾਟੀਆਂ 'ਚ ਧਰ ਕੇ ਕੌਲੀ ਦੇ ਵਿੱਚ ਸੁੰਡੀਆਂ ਦਿਖਾਈਆਂ ਨੇ, ਜਿਹਦਾ ਮੁੱਠੀ ਮੁੱਠੀ ਜਿਹੜੀ ਅੱਜ ਆਹ ਕਿਸਾਨ ਦੁਬਿਧਾ ਦੇ ਵਿੱਚ ਨੇ, ਤੇ ਨਾ ਤਾਂ ਕਿਸਾਨ ਇਹਦੇ ਵਿੱਚ ਦੁਬਾਰੋਂ ਬੀਜ ਸਕਦਾ ਕਿਉਂਕਿ ਇਹਦੀ ਗਿੱਲ ਜਾਊਗੀ। ਇਹਦੇ ਲਈ ਜਿਹੜੇ ਖੇਤੀਬਾੜੀ ਵਾਲੇ ਆਏ ਨੇ, ਇਹਦੇ ਲਈ ਅਸੀਂ ਕਹਿੰਦੇ ਆ ਵੀ ਇਹਦਾ ਹੱਲ ਕੀ ਆ। ਇਹਨਾਂ ਲਵੇ ਹੱਲ ਕੁਛ ਨਹੀਂ, ਇਹਨਾਂ ਲਵੇ ਸਿਰਫ ਜਿਹੜੀ ਸਰਕਾਰ ਦੀ ਨੀਤੀ ਆ ਕਿਸਾਨੀ ਨੂੰ ਕਿਵੇਂ ਖੇਤੀ ਤੋਂ ਕਿਸਾਨ ਨੂੰ ਬਾਹਰ
ਕੀ ਕਰਦੇ ਹੋ ਤੁਸੀਂ, ਕੀ ਕਰਦੇ ਹੋ? ਜਿਹੜਾ ਨੁਕਸਾਨ ਹੋ ਗਿਆ ਕਿਸ ਤਰ੍ਹਾਂ ਦੀ ਭਰਪਾਈ ਹੋ ਸਕਦੀ ਹੈ?
ਅਸੀਂ ਕਹਿੰਦੇ ਆ ਕਿ ਇਹਨੂੰ ਕਿਸਾਨ ਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜਾ ਕਿ ਕਿਸਾਨ 70-70 ਹਜ਼ਾਰ ਨੂੰ ਠੇਕੇ ਤੇ ਲਈ ਖੜੇ ਨੇ, ਉਹ ਕਿਸਾਨ ਕਰੂਗਾ ਕੀ? ਖੁਦਕੁਸ਼ੀ ਕਰੂਗਾ। ਖੁਦਕੁਸ਼ੀ ਕਰਕੇ ਵੀ ਇਹਦਾ ਕੋਈ ਮਸਲਾ ਹੱਲ ਨਹੀਂ ਹੈਗਾ, ਕਿਸਾਨ ਗੈਲੋ ਪਰਿਵਾਰ ਰੁਲਦੇ ਨੇ। ਇਹਦੇ ਲਈ ਅਸੀਂ ਕਹਿੰਦੇ ਆ ਵੀ ਇਹਨੂੰ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ।
ਵਿੱਕੀ, ਖੇਤੀਬਾੜੀ ਵਿਭਾਗ ਦੇ ਇੱਥੇ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨਾ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨ ਕਹਿ ਰਹੇ ਨੇ ਕਿ ਖੇਤਾਂ ਦੇ ਵਿੱਚ ਅਧਿਕਾਰੀ ਆ ਜਾਂਦੇ ਨੇ, ਮੁਆਇਨਾ ਕਰਕੇ ਫਿਰ ਚਲੇ ਜਾਂਦੇ ਨੇ, ਫਿਰ ਦਫ਼ਤਰ ਦੇ ਵਿੱਚ ਬੈਠ ਜਾਂਦੇ ਨੇ, ਪਰ ਹੱਲ ਨਹੀਂ ਹੁੰਦਾ।
ਸਾਡੇ ਡਾਕਟਰ ਸਾਹਿਬ ਕੀ
ਤਾਂ ਮੌਕੇ ਤੇ ਹੁਣ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਨਾ
ਹੈਗਾ ਵੀ ਉਹਦੇ ਵਾਸਤੇ ਇੱਕ ਪਰਫਾਰਮਾ ਉਹਨਾਂ ਨੇ ਜਾਰੀ ਕੀਤਾ। ਉਹਦੇ 'ਚ ਅਸੀਂ ਉਹ ਸਾਰਾ ਸਾਡੇ ਬਲਾਕ ਦੇ ਵਿੱਚ ਸਮੁੱਚੇ ਜਿਹੜੇ ਕਰਮਚਾਰੀ ਸਰਕਲ 'ਚ ਕੰਮ ਕਰਦੇ ਨੇ, ਪਿੰਡ ਲੈਵਲ ਤੇ ਜਾ ਕੇ, ਜਿਵੇਂ ਅਸੀਂ ਇਸ ਪਿੰਡ ਦੇ ਵਿੱਚ ਵੀ ਜਿਹੜਾ ਹੈਗਾ ਏਰੀਆ ਜਾਂ ਭਿੰਡਰਾਂ ਦੇ ਵਿੱਚ ਵੀ ਕੱਲ੍ਹ ਸਾਡੇ ਸਾਹਮਣੇ ਆਇਆ ਹੈਗਾ, ਮਤਲਬ ਜਿੰਨਾ ਏਰੀਆ ਉਹਨੂੰ ਅਸੀਂ ਵਿਜ਼ਿਟ ਕਰਕੇ
ਉਸੇ ਜਿਹੜਾ ਤੁਸੀਂ ਪਰਫਾਰਮਾ ਕਹਿ ਰਹੇ ਹੋ ਕਿ ਤੁਸੀਂ ਨਾਮ ਦੱਸਤਾ ਇੰਨੇ ਏਕੜ ਦੀ ਨੁਕਸਾਨ ਹੋਏਗਾ, ਕੋਈ ਹਜੇ ਤੱਕ ਸਰਕਾਰ ਨੇ ਕਿਹਾ ਕਿ ਅਸੀਂ ਇਹਨਾਂ ਕਿਸਾਨਾਂ ਨੂੰ ਮੁਆਵਜ਼ਾ ਦੇਵਾਂਗੇ ਜਾਂ ਉਹਨਾਂ ਨੂੰ ਬੀਜ ਜਾਂ ਫਿਰ ਡੀਏਪੀ ਖਾਦ ਆ ਜਿਹੜੀ ਉਹ ਫ੍ਰੀ 'ਚ ਦਿੱਤੀ ਜਾਊਗੀ? ਕਿਉਂਕਿ ਕਿਸਾਨ ਕਹਿ ਰਹੇ ਨੇ ਡੀਏਪੀ ਪਹਿਲਾਂ ਨਹੀਂ ਮਿਲ ਰਿਹਾ ਸੀ, ਨੁਕਸਾਨ ਤਾਂ ਹੋਇਆ, ਫਿਰ ਹੁਣ ਤੁਹਾਡੇ ਹਿਸਾਬ ਦੇ ਨਾਲ ਹੁਣ ਜੇਕਰ ਦੁਬਾਰਾ ਇਸੀ ਖੇਤ ਨਮੀ ਦੇ ਵਿੱਚ ਬਿਜਾਈ ਹੋ ਸਕਦੀ ਹੈ?
ਦੇਖੋ, ਬਿਜਾਈ ਹੋ ਸਕਦੀ ਹੈ, ਪਰ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰੀ ਹੈ, ਜਿਹੜਾ ਖੇਤੀ ਖਰਚਾ ਕਿਸਾਨ ਵੀਰ ਦਾ ਉਹ ਬਹੁਤ ਵੱਡੇ ਪੱਧਰ ਤੇ ਹੋਏਗਾ। ਉਹ ਸਾਰੀ ਅਸੀਂ ਜਿਹੜੀ ਕੰਪਾਈਲ ਰਿਪੋਰਟ ਆ ਕਿ ਅੱਜ ਹੀ ਜਾ ਕੇ ਤਿਆਰ ਕਰਕੇ ਵੀ ਇਹ ਸਾਡਾ ਸਮੱਸਿਆ ਆ ਰਹੀ ਹੈ, ਪਰੰਤੂ ਅਸੀਂ ਉਹ ਸਮੱਸਿਆ ਨਾਲ ਨਜਿੱਠਣ ਲਈ ਅਸੀਂ ਜਿਹੜੇ ਕਿਸਾਨ ਵੀਰਾਂ ਦੇ ਖੇਤਾਂ 'ਚ ਸਮੱਸਿਆ ਆਈ ਹੈਗੀ, ਉਹਨਾਂ ਦਾ ਜਿੰਨਾ ਰਕਬੇ ਦੇ ਵਿੱਚ ਅਫੈਕਟਡ ਹੈਗਾ, ਉਹਦੇ ਹਿਸਾਬ ਨਾਲ ਜਿਹੀ ਜਿਹੀ ਵੀ ਕੋਈ ਡਾਕਟਰ ਸਾਹਿਬ ਦੀ ਪਾਲਿਸੀ ਹੋਏਗੀ ਅੱਗੇ ਸਰਕਾਰ ਨੂੰ ਭੇਜੀ ਜਾਊਗੀ। ਸਰਕਾਰ ਤੋਂ ਜਿਹੋ ਜਿਹਾ ਵੀ ਮਤਲਬ ਕੋਈ ਕੰਪਨਸੇਸ਼ਨ ਆਉਂਦੀ ਹੈ, ਕਿਸੇ ਵੀ ਤਰੀਕੇ ਦਾ ਕੋਈ ਹੁੰਦਾ ਹੈਗਾ, ਤਾਂ ਅਸੀਂ ਵੱਧ ਤੋਂ ਵੱਧ ਮਤਲਬ ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ
ਲੱਗਦਾ ਡਾਕਟਰ ਸਾਹਿਬ ਕਿ ਫੌਰੀ ਤੌਰ ਦੇ ਉੱਪਰ ਇਹ ਚੀਜ਼ਾਂ ਨੂੰ ਐਲਾਨ ਕਰਨ ਦੀ ਜ਼ਰੂਰਤ ਹੈ ਕਿ ਤੁਹਾਡੇ ਹੁਣੀ ਤੁਸੀਂ ਕਹਿ ਰਹੇ ਹੋ ਕਿ ਰਿਪੋਰਟ ਬਣਾ ਕੇ ਭੇਜੋਗੇ ਕਿ ਵੱਡੇ ਪੱਧਰ ਦੇ ਉੱਪਰ ਹਮਲਾ, ਕਿਉਂਕਿ ਕਿਸਾਨਾਂ ਨੇ ਕਣਕ ਦਾ ਸਿਰਫ 2-4 ਦਿਨਾਂ 'ਚ।
ਬਿਲਕੁਲ ਬਿਲਕੁਲ ਬਿਲਕੁਲ, ਫਿਰ ਕਿਸਾਨ ਵੀਰ ਦਾ ਮਨੋਬਲ ਤਾਂ ਤਾਂ ਹੀ ਬਚੇਗਾ ਨਾ। ਜੇ ਹੁਣ ਅਸੀਂ ਵੀ ਖੇਤ 'ਚ ਆ ਕੇ ਦਫ਼ਤਰਾਂ 'ਚ ਜਿਵੇਂ ਕਿਸਾਨ ਵੀਰ ਕਹਿੰਦੇ ਨੇ ਚਲੇ ਗਏ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਮਤਲਬ ਗਰਾਊਂਡ ਤੇ ਦੇਖਿਆ ਜਾਵੇ ਤਾਂ ਜੋ ਇੱਥੇ ਨੁਕਸਾਨ ਹੋਇਆ, ਮੈਂ ਦੇਖੋ ਖੁਦ ਇਹਦਾ ਗਵਾਹ ਗਾ, ਮੈਂ ਖੜਾਂਗਾ, ਨੁਕਸਾਨ ਹੈਗਾ 50% ਤੱਕ। ਅਸੀਂ ਹੋਰ ਕਿਸਾਨਾਂ ਦਾ ਵੀ ਇਸੇ ਤਰ੍ਹਾਂ ਦੇਖ ਕੇ ਜਿਨ੍ਹਾਂ ਦਾ 50% ਤੋਂ ਵੱਧ ਨੁਕਸਾਨ ਹੋਇਆ ਤੇ ਉਹਨਾਂ ਨੂੰ ਦੁਬਾਰੇ ਬੀਜਣ ਦੀ ਨੌਬਤ ਆ ਰਹੀ ਹੈਗੀ, ਉਹਦੇ ਬਾਰੇ ਅਸੀਂ ਬਿਲਕੁਲ ਜਿਹੜੀ ਪੋਜ਼ਿਟਿਵ ਰਿਪੋਰਟ ਹੈ ਕਿਸਾਨ ਦੇ ਹੱਕ ਵਾਸਤੇ ਭੇਜਾਂਗੇ।
ਬਿਲਕੁਲ ਸਾਫ਼ ਤੌਰ ਤੇ ਰਮਨੀਤ ਉਹ ਕਹਿ ਰਹੇ ਨੇ ਕਿ ਜਿਹੜਾ ਪਰਫਾਰਮਾ ਜਿਹੜਾ ਉਹ ਆ ਚੁੱਕਿਆ ਹੈਗਾ, ਹੁਣ ਇਸ ਤੋਂ ਬਾਅਦ ਡਾਟਾ ਇਕੱਠਾ ਕੀਤਾ ਜਾ ਰਿਹਾ ਜਿਹੜਾ ਕਿ ਅੱਗੇ ਖੇਤੀਬਾੜੀ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ, ਸਰਕਾਰ ਨੂੰ ਭੇਜਿਆ ਜਾਵੇਗਾ। ਪਰ ਕਿਸਾਨ ਮੰਗ ਕਰ ਰਹੇ ਨੇ ਕਿ ਫੌਰੀ ਤੌਰ ਦੇ ਉੱਪਰ ਮੁਆਵਜ਼ੇ ਦਾ ਐਲਾਨ ਹੋਵੇ, ਮੁਆਵਜ਼ਾ ਜਿਹੜੇ ਕਿਸਾਨ ਦਾ ਨੁਕਸਾਨ ਹੋਇਆ, ਕਿਉਂਕਿ ਖੁਦ 50% ਤੋਂ ਜ਼ਿਆਦਾ ਨੁਕਸਾਨ ਤਾਂ ਖੇਤੀਬਾੜੀ ਅਧਿਕਾਰੀ ਹੀ ਜਿਹੜਾ ਮੰਨ ਰਹੇ ਨੇ, ਜਾਂ ਫਿਰ ਉਹਨਾਂ ਨੂੰ ਡੀਏਪੀ ਖਾਦ, ਬੀਜ ਜਾਂ ਫਿਰ ਜਿਹੜਾ ਖਰਚਾ ਹੈਗਾ ਜਿਹੜਾ ਉਹ ਉਹਨਾਂ ਨੂੰ ਦਿੱਤਾ ਜਾਵੇ ਜਾਂ ਦੁਬਾਰਾ ਬਿਜਾਈ ਦਾ।
ਬਿਲਕੁਲ ਵਿੱਕੀ, ਉਹ ਸੰਗਰੂਰ ਦੇ ਹੋਰ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੇ ਵੱਲੋਂ ਜਿਹੜਾ ਹੈ ਉਹ ਕਣਕ ਦੀ ਫਸਲ ਦੇ ਉੱਪਰ ਅਟੈਕ ਕੀਤਾ ਗਿਆ, ਕਿ ਹੋਰ ਵੀ ਕੋਈ ਇਲਾਕਾ ਹੈ? ਇੱਕ ਰਿਪੋਰਟ ਦਾ ਜ਼ਰੂਰ ਅਧਿਕਾਰੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਬਕਾਇਦਾ ਇੱਕ ਰਿਪੋਰਟ ਬਣਾਈ ਜਾਏਗੀ, ਫਿਰ ਅੱਗੇ ਭੇਜੀ ਜਾਏਗੀ, ਜੋ ਵੀ ਪਾਲਿਸੀਜ਼ ਹੋਣਗੀਆਂ ਉਸ ਦੇ ਹਿਸਾਬ ਨਾਲ ਕੰਮ ਕੀਤਾ ਜਾਏਗਾ। ਪਰ ਕਿਸਾਨ ਜ਼ਰੂਰ ਸਵਾਲ ਕਿਤੇ ਨਾ ਕਿਤੇ ਖੇਤੀਬਾੜੀ ਅਧਿਕਾਰੀਆਂ ਦੇ ਉੱਪਰ ਚੁੱਕ ਰਹੇ ਨੇ ਕਿ ਇਹ ਨਾ ਹੋਵੇ ਕਿ ਰਿਪੋਰਟਾਂ ਸਿਰਫ ਫਾਈਲਾਂ ਦੇ ਵਿੱਚ ਹੀ ਬੰਦ ਰਹਿ ਜਾਣ, ਕਿਉਂਕਿ ਕਿਸਾਨਾਂ ਦੇ ਵੱਲੋਂ ਜ਼ਰੂਰ ਖੇਤੀਬਾੜੀ ਜਿਹੜੇ ਵਿਭਾਗ ਦੇ ਅਧਿਕਾਰੀ ਨੇ ਮੌਜੂਦ ਨੇ, ਤਾਂ ਸਵਾਲ ਵੀ ਚੁੱਕੇ ਜਾ ਰਹੇ ਨੇ ਕਿ ਅਕਸਰ ਆ ਤਾਂ ਜਾਂਦੇ ਨੇ ਪਰ ਮਸਲਾ ਹੱਲ ਨਹੀਂ ਹੁੰਦਾ।
ਜੀ ਬਿਲਕੁਲ, ਕਿਉਂਕਿ ਇਹ ਕਾਫੀ ਏਰੀਆ ਦੇ ਵਿੱਚ ਜਿਹੜਾ ਮਾਮਲਾ ਸਾਹਮਣੇ ਆ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਮਾਨਸਾ ਦੇ ਵਿੱਚ ਵੀ ਜਿਹੜਾ ਆਪਾਂ ਉਸ ਤੋਂ ਪਹਿਲਾਂ ਖਬਰ ਦਿਖਾਈ ਸੀ, ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਇਹ ਮਾਮਲੇ ਸਾਹਮਣੇ ਆਏ ਨੇ, ਸੰਗਰੂਰ ਦੇ ਵਿੱਚ ਭਵਾਨੀਗੜ੍ਹ ਬਲਾਕ ਦੇ ਵਿੱਚ ਸਾਹਮਣੇ ਆਏ ਨੇ, ਧੂਰੀ ਦੇ ਵਿੱਚ ਸਾਹਮਣੇ ਆਏ ਨੇ ਤੇ ਸੰਗਰੂਰ ਦੇ ਵਿੱਚ ਸਾਹਮਣੇ ਆਏ ਨੇ, ਉਧਰੋਂ ਲਹਿਰਾ ਗਾਗਾ ਦੇ ਵਿੱਚ ਹਰ ਜਗ੍ਹਾ ਤੋਂ ਮਾਮਲੇ ਸਾਹਮਣੇ ਆ ਰਹੇ ਨੇ। ਕਿਉਂਕਿ ਜਿਵੇਂ ਜਿਵੇਂ ਫਸਲ ਕਣਕ ਦੀ ਕਿਸਾਨਾਂ ਵੱਲੋਂ ਬਿਜਾਈ ਕੀਤੀ ਗਈ ਹੈਗੀ, ਉਸੇ ਤਰੀਕੇ ਦੇ ਨਾਲ ਜਿਹੜੀ ਕਹਿ ਸਕਦੇ ਹਾਂ ਕਿ ਜਿਹੜੇ ਮਾਮਲੇ ਸਾਹਮਣੇ ਆਏ ਨੇ, ਕਿਉਂਕਿ ਲਗਾਤਾਰ ਜੇ ਤੁਸੀਂ ਖੇਤ ਨੂੰ ਦੇਖੋਗੇ ਇਸੇ ਤਰੀਕੇ ਦੇ ਨਾਲ ਜਿਹੜਾ ਇਹ ਨੁਕਸਾਨ ਆ ਜਿਹੜਾ ਉਹ ਵੱਡਾ ਹੋਇਆ ਹੈਗਾ। ਖੁਦ ਅਧਿਕਾਰੀ ਨੇ 2 ਘੰਟੇ ਤੋਂ ਖੇਤਾਂ ਦੇ ਵਿੱਚ ਜਾਇਜ਼ਾ ਲੈ ਰਹੇ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਸਾਹਿਬ ਹੁਣ ਚੈੱਕ ਕਰ ਰਹੇ ਨੇ ਕਿ ਜਿਹੜਾ ਇਹ ਕਣਕ ਦੇ ਉਸ ਨੂੰ ਤਣੇ ਨੂੰ ਜਿਹੜਾ ਪੱਟਿਆ ਜਾ ਰਿਹਾ ਹੈਗਾ, ਜਦੋਂ ਹੁਣ ਉਸ ਤੋਂ ਬਾਅਦ ਉਸ ਤੋਂ ਸੁੰਡੀ ਦਾ ਹਮਲਾ ਐਡਾ, ਕਈ ਵਾਰ ਤਾਂ ਇੱਕ ਬੂਟੇ ਦੇ ਵਿੱਚ ਦੋ ਦੋ ਸੁੰਡੀਆਂ ਐਕਟਿਵ ਨੇ ਜਿਹੜੀਆਂ, ਉਸ ਤੋਂ ਬਾਅਦ ਤਾਈਓ ਤਾਂ ਇਸ 50% ਤੋਂ ਜ਼ਿਆਦਾ ਜਿਹੜਾ ਇਹ ਹੈਗਾ। ਪਰ ਖੁਦ ਅਧਿਕਾਰੀਆਂ ਨੇ ਕਿਹਾ ਕਿ ਅਸੀਂ ਰਿਪੋਰਟ ਦੇਵਾਂਗੇ।